ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਕਾਫੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਆ। ਕਾਰਨ ਇਹ ਹੀ ਸੀ ਕਿ ਦੋ ਤਿੰਨ ਕਾਰਨ ਸੀ। ਇੱਕ ਤਾਂ ਨਵੀਂ ਸਰਕਾਰ ਬਣੀ ਸੀ, ਨਿਊ ਅਪਡੇਟ ਦੀ ਵੇਟ ਕਰਦੇ ਸੀ ਤੇ ਨਾਲ ਹੀ ਵਿੱਚ ਹੀ ਫਿਰ ਆ ਜਿਹੜੇ ਪੂਰੇ ਇੰਗਲੈਂਡ ਦੇ ਵਿੱਚ ਦੰਗੇ ਫੈਲੇ ਹੋਏ ਆ ਤੇ ਇਹਨਾਂ ਕਰਕੇ ਫਿਰ ਥੋੜਾ ਸਰਕਾਰ ਵੀ ਕਹਿੰਦੀ ਸੀ ਘਰਾਂ ਦੇ ਅੰਦਰ ਹੀ ਰਵੋ, ਬਾਹਰ ਨਿਕਲਣ ਤੋਂ ਬਚੋ, ਕਿਉਂਕਿ ਪੂਰੇ ਇੰਗਲੈਂਡ ਦੇ ਵਿੱਚ ਹੀ ਇਹ ਜਿਹੜਾ ਮਾਹੌਲ ਆ ਇਹ ਖਰਾਬ ਹੋ ਚੁੱਕਾ ਆ। ਤੇ ਬਾਕੀ ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਦੋ ਤਿੰਨ ਅਪਡੇਟਾਂ ਆ, ਵੀਡੀਓ ਜ਼ਰੂਰ ਦੇਖਿਓ, ਜ਼ਰੂਰ ਮਦਦ ਮਿਲੂਗੀ। ਜਿਹੜੇ ਸਟੂਡੈਂਟ ਆਉਣਾ ਚਾਹੁੰਦੇ, ਕੇਅਰ ਹੋਮ ਤੇ ਆਉਣਾ ਚਾਹੁੰਦੇ ਜਾਂ ਜਿਹੜੇ ਵਰਕ ਪਰਮਿਟ ਤੇ ਆਉਣਾ ਚਾਹੁੰਦੇ ਆ, ਉਹਨਾਂ ਸਾਰਿਆਂ ਲਈ ਬਹੁਤ ਜ਼ਰੂਰੀ ਆ ਅਪਡੇਟਾਂ, ਹਰ ਇੱਕ ਨੂੰ ਇਹਦੇ ਵਿੱਚ ਮਦਦ ਮਿਲੂਗੀ। ਸਭ ਤੋਂ ਪਹਿਲਾਂ ਤਾਂ ਇੱਕ ਛੋਟੀ ਜਿਹੀ ਬੇਨਤੀ ਆ, ਆਹ ਵਾਲੀ ਫੇਕ ਆਈਡੀ ਆ, ਇਹਨਾਂ ਤੋਂ ਬਚੋ, ਇਹ ਠੱਗ ਚੋਰ ਆ। ਇਹ ਮੇਰਾ ਨਾਂ ਇਸਤੇਮਾਲ ਕਰਕੇ, ਮੇਰੀ ਆਈਡੀ ਫੇਕ ਬਣਾ ਕੇ ਉਹਦਾ ਇਸਤੇਮਾਲ ਕਰਕੇ ਲੋਕਾਂ ਨੂੰ ਮੈਸੇਜ ਕਰਦੇ ਆ। ਤੇ ਇਹ ਨੰਬਰ ਆ ਕੁਛ, ਇਹ ਤਿੰਨ ਚਾਰ ਨੰਬਰ ਇਸਤੇਮਾਲ ਕਰਦੇ ਆ ਤੇ ਲੋਕਾਂ ਤੋਂ ਮੈਸੇਜ ਕਰਕੇ ਵੀ ਤੁਹਾਡਾ ਵੀਜ਼ਾ ਲਵਾਵਾਂਗੇ ਤੇ ਪੈਸੇ ਠੱਗਣ ਦੀ ਕੋਸ਼ਿਸ਼ ਕਰਦੇ। ਚੋਰ ਠੱਗ ਆ, ਠੀਕ ਆ। ਇਹ ਨਹੀਂ ਪਤਾ ਪਾਕਿਸਤਾਨੀ ਆ ਜਾਂ ਇੰਡੀਆ ਚੋਂ ਕਿਤੋਂ ਬੋਲਦੇ ਆ, ਪਰ ਇਹ ਚੋਰ ਠੱਗ ਆ ਤੇ ਇਹਨਾਂ ਤੋਂ ਜ਼ਰੂਰ ਬਚਣਾ ਆ, ਉਹ ਜ਼ਰੂਰੀ ਆ। ਦੂਸਰੀ ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਸਰਕਾਰ ਚੇਂਜ ਹੋਈ ਆ, ਬਹੁਤ ਉਮੀਦਾਂ ਸੀ, ਲੇਬਰ ਪਾਰਟੀ ਦੀ ਸਰਕਾਰ ਬਣੀ ਆ, ਕਿ ਜੋ ਪੁਰਾਣੀ ਸਰਕਾਰ ਨੇ ਵੀਜ਼ਾ ਤਾਂ ਅੰਨ੍ਹੇਵਾਹ ਦੇ ਦਿੱਤਾ, ਨੋ ਡਾਊਟ ਵੀਜ਼ਾ ਅੰਨ੍ਹੇਵਾਹ ਦਿੱਤਾ ਪੁਰਾਣੀ ਸਰਕਾਰ ਨੇ, ਪਰ ਪੁਰਾਣੀ ਸਰਕਾਰ ਨੇ ਉਹ ਕੰਮ ਕੀਤੇ ਜਿਹਦੀ ਉਮੀਦ ਨਹੀਂ ਸੀ। ਇੱਥੇ ਆ ਕੇ ਜਿਹੜਾ ਸਟਰਗਲ ਕਰਨੀ ਪਈ ਕੇਅਰ ਹੋਮ ਵਾਲਿਆਂ ਨੂੰ, ਸਟੂਡੈਂਟ ਨੂੰ, ਇੱਥੇ ਆ ਕੇ ਜਿਹੜੀ ਅਸਲੀ ਮੁਸੀਬਤ ਸ਼ੁਰੂ ਹੋਈ। ਜਿੱਦਾਂ ਹੁਣ ਕੇਅਰ ਹੋਮ ਵਾਲੇ ਆਉਂਦੇ ਸੀ, ਉਹਨਾਂ ਨਾਲ ਤਿੰਨ ਤਰ੍ਹਾਂ ਦੀਆਂ ਘਟਨਾ ਹੁੰਦੀਆਂ ਸੀਗੀਆਂ। ਇੰਡੀਆ 'ਚੋਂ ਤਾਂ 30 30, 35 35 ਲੱਖ ਰੁਪਈਆ ਲਾ ਕੇ ਆਉਂਦੇ ਸੀਗੇ। ਇੱਥੇ ਆ ਕੇ ਜਾਂ ਤਾਂ ਕੰਪਨੀ ਨਹੀਂ ਹੁੰਦੀ ਸੀਗੀ, ਉਹ ਕੰਪਨੀ ਫੇਕ ਹੁੰਦੀ ਸੀਗੀ, ਠੀਕ ਆ। ਜੇ ਉਹ ਕਿਤੇ ਕੰਪਨੀ ਆਪਣੀ ਉਸ ਐਡਰੈਸ ਤੇ ਲੱਭਣ ਜਾਂਦੇ ਸੀ, ਉਹ ਉੱਥੇ ਜਾਂ ਕਿਸੇ ਦਾ ਘਰ ਹੁੰਦਾ ਸੀਗਾ ਤੇ ਜਾਂ ਫਿਰ ਉਹ ਪਾਰਕ ਹੁੰਦੀ ਸੀ, ਉਹ ਕੰਪਨੀ ਦਾ ਕੋਈ ਨਾਮ ਨਿਸ਼ਾਨ ਹੀ ਨਹੀਂ ਹੁੰਦਾ ਸੀ। ਜੇ ਕਈਆਂ ਦੀ ਕੰਪਨੀ ਹੁੰਦੀ ਸੀਗੀ ਤੇ ਉਹ ਵੀ ਫੇਕ ਕੰਪਨੀ ਹੁੰਦੀ ਸੀ, ਉਹਦੇ ਲਾਇਸੈਂਸ ਕੈਂਸਲ ਹੋਏ ਹੁੰਦੇ ਸੀਗੇ। ਤੇ ਜਾਂ ਫਿਰ ਜਿਹੜੀ ਮਾੜੀ ਮੋਟੀ ਸਹੀ ਕੰਪਨੀ ਹੁੰਦੀ ਸੀ, ਉਹ ਕੰਮ ਨਹੀਂ ਦਿੰਦੀ ਸੀ, ਜਿਹਦੇ ਨਾਲ ਪ੍ਰੋਬਲਮ ਕੀ ਪੈਂਦੀ ਸੀ ਕਿ ਫਿਰ ਬਹੁਤ ਕੇਅਰ ਹੋਮ ਵਾਲਿਆਂ ਨੂੰ ਹਜ਼ਾਰਾਂ ਲੱਖਾਂ ਦੇ ਹਿਸਾਬ ਨਾਲ ਮੇਲਾਂ ਆ ਗਈਆਂ, ਉਹਨਾਂ ਦੇ ਵੀਜ਼ੇ ਕੈਂਸਲ ਹੋ ਗਏ। ਅੱਗੇ ਸਪਾਂਸਰ ਲਓ, ਸਪਾਂਸਰ ਮਿਲਣੀ ਔਖੀ ਹੁੰਦੀ ਸੀ ਤੇ ਬਹੁਤ ਪੈਸਾ ਖਰਚਣਾ ਪੈਂਦਾ ਸੀਗਾ। ਇਹ ਸੀ ਹਾਲ ਸਟੂਡੈਂਟ ਦਾ ਸੀਗਾ। ਸਟੂਡੈਂਟ ਜੇ ਸਟੱਡੀ ਛੱਡ ਦਿੰਦਾ ਸੀ, ਉਹਨਾਂ ਨੂੰ ਸਪਾਂਸਰ ਨਹੀਂ ਮਿਲਦੀ ਸੀ। ਨਵੀਂ ਸਰਕਾਰ ਤੋਂ ਇਹੀ ਉਮੀਦ ਕੀਤੀ ਜਾਂਦੀ ਹੈ ਕਿ ਇਹ ਸਾਰੇ ਮਸਲਿਆਂ ਦਾ ਹੱਲ ਕਰੂਗੀ। ਔਰ ਜਿਹੜਾ ਡਿਪੈਂਡੈਂਟ ਬਣਦੇ ਆ, ਉਮੀਦ ਆ ਕਿ ਡਿਪੈਂਡੈਂਟ ਵੀ ਨਵੀਂ ਸਰਕਾਰ ਇੱਦਾਂ ਦੇ ਇਸ਼ਾਰੇ ਦੇ ਰਹੀ ਆ, ਡਿਪੈਂਡੈਂਟ ਦੁਬਾਰਾ ਚਾਲੂ ਹੋ ਸਕਦਾ। ਕੇਅਰ ਹੋਮ ਵਾਲਾ ਨਹੀਂ, ਕੇਅਰ ਹੋਮ ਵਾਲਾ ਡਿਪੈਂਡੈਂਟ ਨਹੀਂ ਚਾਲੂ ਹੋਣਾ, ਪਰ ਜਿਹੜਾ ਸਟੂਡੈਂਟ ਆਪਣੇ ਨਾਲ ਡਿਪੈਂਡੈਂਟ ਲੈ ਕੇ ਆਉਂਦਾ ਆ, ਸਪਾਂਸਰ ਲੈ ਕੇ ਆਉਂਦਾ, ਨਾਲ ਲਿਆ ਸਕਦਾ ਆ, ਉਹ ਚਾਲੂ ਹਜੇ ਹੋਇਆ ਨਹੀਂ ਕੁਛ ਦਿਨਾਂ 'ਚ, ਕਿਉਂਕਿ ਨਹੀਂ ਆਹ ਦੰਗਿਆਂ ਕਰਕੇ ਹੈ ਨਾ ਇਹਨੇ ਜਿਹੜੀ ਐਮੀਗ੍ਰੇਸ਼ਨ ਬਹੁਤ ਸਲੋ ਕਰ ਦਿੱਤੀ ਆ ਔਰ ਐਮੀਗ੍ਰੇਸ਼ਨ ਦੀਆਂ ਜਿਹੜੀਆਂ ਪਾਲਿਸੀਆਂ ਇਹਨੇ ਲਾਗੂ ਕਰਨੀਆਂ ਸੀ, ਉਹ ਵੀ ਇਹਨੇ ਡਿਲੇ ਕਰ ਦਿੱਤੀਆਂ ਆ, ਠੀਕ ਹੈ ਜੀ। ਤੇ ਮਹੀਨਾ 2 ਮਹੀਨੇ ਡਿਲੇ ਕਰਤੀਆਂ ਕਿਉਂਕਿ ਪੂਰੇ ਇੰਗਲੈਂਡ ਦੇ ਵਿੱਚ ਮਾਹੌਲ ਬਹੁਤ ਜ਼ਿਆਦਾ ਖਰਾਬ ਆ। ਦੂਸਰੀ ਜਿਹੜੀ ਚੀਜ਼ ਆ ਕਿ ਜਿਹੜੇ ਵਰਕ ਪਰਮਿਟ ਤੇ ਉਹ ਆਉਣਾ ਚਾਹੁੰਦੇ ਆ, ਡਾਕੂਮੈਂਟ ਨਾਲ ਨਾਲ ਦੇਖੀ ਜਾਇਓ। ਵਰਕ ਪਰਮਿਟ ਤੇ ਜਿਹੜੇ ਆਉਣਾ ਚਾਹੁੰਦੇ ਆ, ਐਗਰੀਕਲਚਰ ਫਾਰਮਿੰਗ ਦਾ ਵਰਕ ਪਰਮਿਟ ਹੈ ਲੇਬਰ ਹੈਲਪਰ ਦਾ, ਉਹਦੇ ਵਿੱਚ ਤੁਸੀਂ ਬੈਸਟ ਆ, ਅਪਲਾਈ ਕਰ ਸਕਦੇ ਆ। 3+2, 5 ਸਾਲ ਦਾ ਵੀਜ਼ਾ ਲੱਗਦਾ ਆ, ਠੀਕ ਹੈ ਜੀ। ਜਿਹਦੀ ਅਪਲਾਈ ਕਰਨ ਦੀ ਪਹਿਲਾਂ ਫੀਸ 1450 ਪਾਉਂਡ ਆ, ਇੰਡੀਆ ਦਾ ਡੇਢ, ਜਿਹੜਾ ਡਾਕੂਮੈਂਟ ਦੇ ਨਾਲ ਪਹਿਲਾਂ ਦੇਣਾ ਪੈਂਦਾ ਆ। ਬਾਕੀ ਦੀ ਜਿਹੜੀ ਫੀਸ ਆ, ਉਹ ਇੰਡੀਆ ਦਾ ਖਰਚਾ ਆਉਂਦਾ ਆ, ਉਹ ਸਾਰਾ ਤੁਸੀਂ ਆਪ ਆਪਣੇ ਹੱਥੀਂ ਕਰਨਾ ਆ। ਦਿੱਲੀ ਐਮਬੈਸੀ ਤੋਂ ਲੈ ਕੇ ਜਿੱਥੋਂ ਫਾਈਲ ਰੈਡੀ ਕਰਾਉਣੀ, ਇੰਸ਼ੋਰੈਂਸ ਹੋ ਗਿਆ, ਟਿਕਟ ਹੋ ਗਈ, ਤੁਹਾਡੇ ਪੇਪਰ ਰੈਡੀ ਕਰਨ ਦੀ, ਉਹ ਸਾਰੇ ਤੋਂ ਲੈ ਕੇ ਜ਼ੈਡ ਤੱਕ ਖਰਚਾ ਤੁਸੀਂ ਆਪ ਕਰਨਾ ਆ। ਜਿਹੜਾ ਇੱਥੇ ਡਾਕੂਮੈਂਟ ਦੇ ਨਾਲ ਆ, ਉਹ ਇੰਡੀਆ ਦਾ ਡੇਢ ਹੈ, ਇੱਥੇ 1450 ਪਾਉਂਡ ਫੀਸ ਆ, ਠੀਕ ਹੈ ਜੀ। ਤੇ ਟਾਈਮਿੰਗ ਦੇਖੋ, ਟਾਈਮਿੰਗ ਕਿਸੇ ਦੇ ਹੱਥ ਵੱਸ ਨਹੀਂ ਹੁੰਦੀ। ਉਹ ਤਕਰੀਬਨ 8 ਮਹੀਨੇ ਦਾ ਤਾਂ ਸਿੱਧਾ ਟਾਈਮ ਲੈਂਦੇ ਹੀ ਆ। ਦੇਖੋ, ਕਈ ਪੁੱਛਦੇ ਆ ਕਿ ਇਹ ਸਾਡੇ ਕੋਈ ਰਿਸ਼ਤੇਦਾਰ ਕੋਈ ਸ਼ਹਿਰ ਚੋਂ ਜਾਂ ਕੋਈ ਪਿੰਡ ਚੋਂ, ਉਹਨਾਂ ਦੀ ਤਾਂ ਕੋਸ ਲੈਟਰ 15 ਦਿਨ ਚ, ਮਹੀਨੇ ਚ, ਡੇਢ ਮਹੀਨੇ ਚ, 20 ਦਿਨ ਚ ਆ ਗਈ, ਤੁਸੀਂ 8 ਮਹੀਨੇ ਦਾ ਕਿੱਦਾਂ ਟਾਈਮ ਦਿੰਦੇ? ਦੇਖੋ, ਉਹੀ ਫਰਕ ਆ। ਜਿਹੜੇ ਮੈਂ ਸਾਰਿਆਂ ਨੂੰ ਗਲਤ ਨਹੀਂ ਕਹਿੰਦਾ ਏਜੰਟਾਂ ਨੂੰ, ਇੱਥੇ ਲੋਕ ਘਰ ਬੈਠੇ ਕੰਪਿਊਟਰ ਤੋਂ ਫੇਕ ਕੰਪਨੀਆਂ ਖੋਲ੍ਹੀਆਂ ਆ, ਡੰਮੀ ਕੰਪਨੀਆਂ, ਘਰ ਬੈਠੇ ਕੰਪਿਊਟਰ ਤੋਂ ਕੋਸ ਲੈਟਰ ਛਾਪੀ ਜਾ ਰਹੇ ਆ, ਠੀਕ ਆ। ਉਹ 24-24 ਘੰਟੇ 'ਚ ਵੀ ਦੇ ਦਿੰਦੇ ਆ ਕੋਸ ਲੈਟਰ। ਤੇ ਜਿਹੜੀ ਆਪਾਂ ਓਰੀਜਨਲ ਕੰਪਨੀ 'ਚ ਸਹੀ ਤਰੀਕੇ ਨਾਲ ਅਪਲਾਈ ਕਰਨੀ, ਉਹਦੇ ਪ੍ਰੋਸੈਸਿੰਗ ਟਾਈਮ ਨੂੰ ਟਾਈਮ ਲੱਗਦਾ, ਪ੍ਰੋਸੈਸਿੰਗ ਨੂੰ ਟਾਈਮ ਲੱਗਦਾ ਆ, ਠੀਕ ਹੈ ਜੀ। ਤੇ ਬਾਕੀ ਜਿਹੜੇ ਵੀ ਵਰਕ ਪਰਮਿਟ ਤੇ ਆਉਣਾ ਚਾਹੁੰਦੇ, ਮੇਰੀ ਇੰਸਟਾ ਤੇ, ਮੈਂ ਇਹ ਵੀਡੀਓ ਦੇ ਥੱਲੇ ਇੰਸਟਾ ਦਾ ਲਿੰਕ ਦਊਂਗਾ, ਉਹਦੇ ਉੱਪਰ ਸੰਪਰਕ ਕਰ ਸਕਦੇ ਆ। ਤੇ ਜਦੋਂ ਵੀ ਤੁਸੀਂ ਫੀਸ ਜਮ੍ਹਾਂ ਕਰਾਉਣੀ ਆ, ਮੈਨੂੰ ਪੈਸੇ ਪਾਉਣੇ, ਪਹਿਲਾਂ ਮੇਰੇ WhatsApp ਤੇ ਵੀਡੀਓ ਕਾਲ ਕਰਨੀ ਆ। 2-4 ਮਿੰਟ, 5 ਮਿੰਟ ਵੀਡੀਓ ਕਾਲ ਕਰੋ, ਕਿਉਂਕਿ ਮੈਂ ਹੀ ਆ ਇਹ ਕੰਫਰਮ ਕਰਨਾ, ਮੇਰੀ ਆਵਾਜ਼ ਆ, ਮੇਰੀ ਸ਼ਕਲ ਹੈ, ਕੰਫਰਮ ਕਰਨਾ ਆ। ਕਿਉਂਕਿ ਜਿਹੜੇ ਫੇਕ ਆਈਡੀਆਂ ਵਾਲੇ ਆ, ਇਹ ਬਹੁਤ ਲੋਕਾਂ ਦੀਆਂ ਇੱਦਾਂ ਫੇਕ ਆਈਡੀਆਂ ਬਣੀਆਂ ਆ ਤੇ ਫਿਰ ਲੋਕਾਂ ਨੂੰ ਮੈਸੇਜ ਕਰਕੇ ਪੈਸੇ ਠੱਗਦੇ। ਮੇਰਾ ਕੋਈ ਪੀਏ ਨਹੀਂ ਹੈਗਾ, ਕੋਈ ਇੰਡੀਆ 'ਚ ਨਹੀਂ ਰੱਖਿਆ ਕਿ ਜਿਹੜਾ ਮੇਰਾ ਇਹ ਜਿਹੜੀ ਮੈਂ ਐਮੀਗ੍ਰੇਸ਼ਨ ਤੇ ਐਡਵਾਈਸ ਦਿੰਦਾ ਆ ਇਹਨੂੰ ਸੰਭਾਲਣ ਵਾਸਤੇ ਕਿ ਤੁਸੀਂ ਉਹਨਾਂ ਨਾਲ ਗੱਲ ਕਰੋ, ਉਹਨੂੰ ਪੈਸੇ ਦੇਵੋ। ਕੋਈ ਇੰਡੀਆ 'ਚ ਨਹੀਂ ਰੱਖਿਆ, ਕੋਈ ਇੱਥੇ ਨਹੀਂ ਰੱਖਿਆ, ਕੋਈ ਮੇਰਾ ਪੀਏ ਨਹੀਂ ਹੈਗਾ। ਠੀਕ ਹੈ ਜੀ, ਇਹ ਗੱਲ ਯਾਦ ਰੱਖਿਓ, ਇਹ ਠੱਗ ਚੋਰ ਆ, ਇਹਨਾਂ ਤੋਂ ਬਚਣਾ ਆ। ਤੇ ਬਾਕੀ ਜਿਨ੍ਹਾਂ ਨੇ ਵੀ ਅਪਲਾਈ ਕਰਨਾ, ਉਹ ਇੰਸਟਾ 'ਤੇ ਸੰਪਰਕ ਕਰ ਸਕਦੇ ਆ। ਉਦੋਂ ਬਾਅਦ 'ਚ ਜੇ ਤੁਸੀਂ ਅਪਲਾਈ ਕਰਨਾ ਆ, ਫਿਰ ਮੈਂ ਉਹਨਾਂ ਨੂੰ ਆਪਣੇ WhatsApp number share ਕਰਦਾ ਆ ਤੇ ਮੇਰੇ ਨਾਲ ਵੀਡੀਓ ਕਾਲ ਕਰੋ, ਫਿਰ ਹੀ ਤੁਸੀਂ ਪੈਸੇ ਟ੍ਰਾਂਸਫਰ ਕਰਨੇ ਆ। ਠੀਕ ਹੈ ਜੀ, ਕਿਉਂ ਕੱਲ੍ਹ ਨੂੰ ਕਿਸੇ ਨਾਲ ਵੀ ਫੇਕ ਆਈਡੀ ਵਾਲੇ ਹੈਪਨ ਕਰ ਜਾਂਦੇ, ਕਿਸੇ ਤੋਂ ਪੈਸੇ ਠੱਗ ਲੈਂਦੇ, ਉਹਦੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਦੂਸਰੀ, ਜਿਹੜੇ ਇੱਥੇ ਆ ਚੁੱਕੇ ਆ, ਜਿਨ੍ਹਾਂ ਦੇ ਵੀਜ਼ੇ ਕੈਂਸਲ ਹੋ ਚੁੱਕੇ ਆ, ਸਪਾਂਸਰਾਂ ਨਹੀਂ ਮਿਲਦੀਆਂ, ਅੱਗੇ ਪ੍ਰੋਬਲਮ ਪੈਂਦੀ ਆ, ਉਹ ਵੀ ਸਰਕਾਰ ਕੋਈ ਨਾ ਕੋਈ ਮਸਲਾ ਹੱਲ ਕਰਨ ਦਾ ਵਿਚਾਰ ਕਰ ਰਹੀ ਆ। ਤੇ ਜਿਹੜੀ ਇੱਕ ਪਿੱਛੇ ਜਿਹੇ ਅੱਗੇ 18,600 ਪਾਉਂਡ ਹੁੰਦੇ ਸੀ, ਜੇ ਇੰਡੀਆ ਤੋਂ ਕਿਸੇ ਨੂੰ ਸਪਾਂਸਰ ਕਰਕੇ ਤੁਸੀਂ ਮੰਗਵਾਉਣਾ ਆ, ਜਾਂ ਤੁਸੀਂ ਇੰਡੀਆ ਜਾ ਕੇ ਇੱਥੋਂ ਬ੍ਰਿਟਿਸ਼ ਮੁੰਡਾ ਜਾਂ ਕੁੜੀ ਇੰਡੀਆ ਜਾ ਕੇ ਵਿਆਹ ਕਰਾਉਂਦੇ ਆ, ਉਹਨੇ ਸਪਾਂਸਰ ਕਰਕੇ ਇੰਡੀਆ ਤੋਂ ਕਿਸੇ ਨੂੰ ਮੰਗਵਾਉਣਾ ਆ, ਤੇ ਉਹ ਪਿਛਲੀ ਸਰਕਾਰ ਨੇ 38,000 ਕਰ ਦਿੱਤੀ ਸੀਗੀ, ਯਾਨੀ ਕਿ ਬਿਲਕੁਲ ਖਤਮ ਕਰ ਦਿੱਤਾ ਸੀ। ਕੋਈ ਕਿਸੇ ਨੂੰ ਸਪਾਂਸਰ ਨਹੀਂ ਪਾ ਸਕਦਾ, ਜਿਹਦੇ ਕੋਲ 38,000 ਸਾਲ ਦੀ ਸੈਲਰੀ ਹੋਊਗੀ, ਉਹੀ ਕਰ ਸਕਦਾ ਆ। ਤੇ ਪਰ ਫਿਰ ਇਹਨੇ 29,000 ਕਰਤੀ। ਹੁਣ ਨਵੀਂ ਸਰਕਾਰ ਨੇ ਉਹਦੇ ਉੱਪਰ ਵੀ ਇੱਕ ਕਮੇਟੀ ਬਿਠਾ ਦਿੱਤੀ ਆ ਕਿ ਇਹਨੂੰ ਵਾਪਸ 18,600 ਪਾਉਂਡ ਕੀਤਾ ਜਾਵੇ ਜਾਂ 29,000 ਰਹਿਣ ਦਿੱਤਾ ਜਾਵੇ ਜਾਂ ਵਿਚਲਾ ਜਿਹਾ ਕੋਈ 23, 24,000, 25,000, 22,000 ਕੀਤਾ ਜਾਵੇ। ਤੇ ਉਹਦੇ ਉੱਪਰ ਕਮੇਟੀ ਬਿਠਾ ਦਿੱਤੀ ਆ, ਅਗਲੇ 2-3 ਮਹੀਨੇ 'ਚੋਂ ਕਮੇਟੀ ਨੇ ਆਪਣਾ ਫੈਸਲਾ ਦੇਣਾ ਆ। ਤੇ ਬਾਕੀ ਜਿਹੜੇ ਵਰਕ ਪਰਮਿਟ ਹੈ, ਵਰਕ ਪਰਮਿਟ ਉਸੇ ਤਰ੍ਹਾਂ ਚੱਲਦੇ ਆ, ਅੱਜ ਵੀ ਚੱਲਦੇ ਆ। ਜੇ ਤੁਸੀਂ direct without agent direct apply ਸਿਰਫ ਫੀਸਾਂ ਦੇ ਕੇ ਕਰਦੇ ਆ, ਫਿਰ ਬਹੁਤ ਥੋੜ੍ਹੇ 'ਚ ਹੁੰਦਾ ਆ, ਨਹੀਂ ਤਾਂ ਹਰ ਕੋਈ ਆਪਣੇ ਪੈਸੇ ਦਾ ਵਿੱਚੋਂ ਕੱਢਦਾ ਹੀ ਆ। ਦੇਖੋ, ਅਸੀਂ ਨਾ ਮੈਂ ਏਜੰਟ ਆ, ਨਾ ਅਸੀਂ ਵਕੀਲ ਆ, ਅਸੀਂ ਆਪਣੇ ਇਮੀਗ੍ਰੇਸ਼ਨ ਐਕਸਪੀਰੀਅੰਸ ਦੇ ਹਿਸਾਬ ਨਾਲ ਤੁਹਾਨੂੰ ਐਡਵਾਈਜ਼ ਕਰਦੇ, ਇਸ ਤਰ੍ਹਾਂ ਤੁਸੀਂ ਅਪਲਾਈ ਕਰ ਸਕਦੇ। ਬਹੁਤ ਲੋਕਾਂ ਨੇ ਐਡਵਾਈਜ਼ ਲੈ ਕੇ ਖੁਦ ਅਪਲਾਈ ਕਰਕੇ ਅੱਜ ਬਾਹਰ ਬੈਠੇ ਆ ਕਈ ਦੇਸ਼ਾਂ 'ਚ। ਤੇ ਮੇਰਾ ਕੰਮ ਆ ਸਿਰਫ ਤੁਹਾਨੂੰ ਸਹੀ ਰਸਤੇ ਪਾਉਣਾ, ਨਾ ਕਿ ਪੈਸੇ ਠੱਗਣੇ, ਨਾ ਕਿ ਜ਼ਿਆਦਾ ਪੈਸੇ ਲੈਣੇ। ਸਹੀ ਭਾਵੇਂ ਸਾਡੇ ਤੋਂ ਅਪਲਾਈ ਵੀ ਨਾ ਕਰਾਵੋ, ਸਾਡੇ ਤੋਂ ਐਡਵਾਈਜ਼ ਲੈ ਕੇ ਖੁਦ ਅਪਲਾਈ ਕਰ ਲਓ, ਜੇ ਤੁਸੀਂ ਆਪ ਡਾਇਰੈਕਟ ਅਪਲਾਈ ਕਰ ਸਕਦੇ ਆ। ਮੇਰਾ ਮਕਸਦ ਇਹੀ ਆ, ਤੁਹਾਨੂੰ ਸਹੀ ਰਸਤੇ ਪਾਉਣਾ, ਸਹੀ ਐਡਵਾਈਸ ਦੇਣੀ। ਅੱਗੇ ਤੁਹਾਡਾ ਮਾਈਂਡ ਆ, ਤੁਸੀਂ ਕਿੱਧਰ ਨੂੰ ਜਾਣਾ ਆ, ਕੀ ਮੰਨਣਾ, ਕੀ ਨਹੀਂ ਮੰਨਣਾ। ਠੀਕ ਆ ਜੀ। ਤੇ ਬਾਕੀ ਇਹ ਅਪਡੇਟ ਸੀਗੇ, ਜਿੱਦਾਂ ਜਿੱਦਾਂ ਆਉਂਦੇ ਰਹੂੰਗਾ ਮੈਂ ਵੀਡੀਓ ਹੁਣ ਰੈਗੂਲਰ ਪਾਉਂਦਾ ਰਹੂੰਗਾ, ਕਿਉਂਕਿ ਸਾਡੇ ਸ਼ਹਿਰ ਵਿੱਚ ਵੀ ਬਹੁਤ ਵੱਡੇ ਦੰਗੇ ਹੋਏ ਸੀਗੇ ਤੇ ਬਹੁਤ ਪੂਰੇ ਇੰਗਲੈਂਡ ਦੇ ਵਿੱਚ ਅੱਗ ਲੱਗੀ ਹੋਈ ਆ। ਬਹੁਤ ਜ਼ਿਆਦਾ ਇੰਗਲੈਂਡ ਦੇ ਇਤਿਹਾਸ 'ਚ ਪਹਿਲੀ ਵਾਰ ਇੰਨੇ ਖਤਰਨਾਕ ਦੰਗੇ ਫੈਲੇ ਹੋਏ ਆ। ਔਰ ਇੱਥੇ ਤੱਕ ਕਿ ਬਿਜ਼ਨਸ, ਹਰ ਇੱਕ ਚੀਜ਼ਾਂ ਠੱਪ ਹੋ ਗਈਆਂ ਆ। ਤੇ ਮੈਂ ਕਿਹਦੇ ਖਿਲਾਫ ਆ, ਕਿਉਂਕਿ ਮੈਂ ਉਹ ਨਾਂ ਨਹੀਂ ਲੈ ਸਕਦਾ। ਇੱਦਾਂ ਦੀ ਗੱਲ ਆਪਾਂ ਇੰਸਟਾਗ੍ਰਾਮ 'ਤੇ ਤਾਂ ਕਰ ਸਕਦੇ, ਪਰ YouTube 'ਤੇ ਨਹੀਂ ਕਰ ਸਕਦੇ। ਤੇ ਬਾਕੀ thank you ਸਾਰਿਆਂ ਨੂੰ, ਆਪਣਾ ਖਿਆਲ ਰੱਖਿਓ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਤੁਹਾਡੇ ਪਿਆਰ ਦੀ ਲੋੜ ਹੁੰਦੀ ਹੈ, ਕਿਸੇ ਦੀ ਹੈਲਪ ਵੀ ਹੋ ਜਾਂਦੀ ਹੈ ਤੁਹਾਡੇ ਸ਼ੇਅਰ ਕਰਨਾ। ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਬਹੁਤ ਭੈਣ ਭਰਾ ਆਉਂਦੇ, ਵੀਡੀਓ ਦੇਖਦੇ ਆ ਤੇ ਚੈਨਲ ਸਬਸਕ੍ਰਾਈਬ ਕਰਕੇ ਨਹੀਂ ਜਾਂਦੇ, ਪਰ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। Thank you ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਆਪਣਾ ਖਿਆਲ ਰੱਖਿਓ।